ਨਹੀਂ, ਨਹੀਂ, ਆ ਜਾਓ, ਆ ਜਾਓ, ਕੋਈ ਨਹੀਂ, ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਸਵਾਰੀ ਹੁਣੇ-ਹੁਣੇ ਅਕਾਲ ਅਕੈਡਮੀ ਪਹੁੰਚੀ ਹੈ। ਇੱਥੇ ਪੂਰਨਪੁਰ ਦੇ ਲਾਗੇ ਕਜਰੀ ਦੇ ਵਿੱਚ ਅਕੈਡਮੀ ਹੈ। ਸੋ ਸਾਰੇ ਗੁਰਸਿੱਖ ਬੱਚੇ ਨੇ, ਉਹਨਾਂ ਦੇ ਪ੍ਰਿੰਸੀਪਲ ਸਾਹਿਬ ਨਾਲ ਨੇ ਸਾਡੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਦੀ ਉਹ ਗੁਰੂ ਸਾਹਿਬ ਦੀ ਵੇਟ ਕਰਨ ਡਏ ਸੀ, ਪ੍ਰਤੀਕਸ਼ਾ ਕਰਨ ਡਏ ਸੀ। ਗੁਰੂ ਸਾਹਿਬ ਦੀ ਸਵਾਰੀ ਜਦੋਂ ਇੱਥੇ ਪੁੱਜੀ, ਬਹੁਤ ਹੀ ਨਿੱਘਾ ਸਵਾਗਤ ਕੀਤਾ, ਬਹੁਤ ਭਾਵਨਾ ਦੇ ਨਾਲ। ਸੋ ਇਹ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਨੇ, ਗੱਲ ਕਰਦੇ ਹਾਂ ਆਪਾਂ ਮੈਮ ਨਾਲ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੋਂ ਦੀ ਤੁਸੀਂ ਤਿਆਰੀ ਕਰਨ ਡਏ ਸੀ ਨਗਰ ਕੀਰਤਨ ਦੀ?
ਅਸੀਂ ਜੀ ਸਵੇਰ ਦੀ ਤਿਆਰੀ ਕਰ ਰਹੇ ਸੀਗੇ।
ਹਾਂਜੀ।
ਆਪਣੇ ਬੜੂ ਸਾਹਿਬ ਤੋਂ ਕਾਕਾ ਵੀਰ ਜੀ ਆਏ ਹੋਏ ਆ। ਅੱਛਾ ਜੀ। ਤੇ ਉਹ ਰਸਤੇ 'ਚ ਹੀ ਆ, ਪਰ ਉਹ ਇੱਥੇ ਮਿਲਾਪ ਨਹੀਂ ਹੋ ਪਾਇਆ।
ਅਜੇ ਪਹੁੰਚ ਨਹੀਂ ਪਾਏ।
ਪਹੁੰਚ ਨਹੀਂ ਪਾਏ ਹੱਲੇ।
ਠੀਕ ਹੈ।
ਤੇ ਸਵੇਰ ਦੇ ਹੀ ਬੱਚੇ ਤਿਆਰ ਸੀਗੇ ਪੂਰੇ ਔਰ ਪੂਰੇ ਜੋਸ਼ ਨਾਲ ਤਿਆਰੀ ਕੀਤੀ ਹੋਈ ਬੱਚਿਆਂ ਨੇ ਇਸ ਦੇ ਸਵਾਗਤ ਕਰਨ ਦੀ।
ਹਾਂਜੀ।
ਤੇ ਬਹੁਤ ਹੀ ਅੱਛਾ ਲੱਗਾ ਕਿ ਚਰਨ ਪਏ ਸਾਡੇ ਅਕੈਡਮੀ ਵਿੱਚ ਬਾਬਾ ਜੀ ਦੇ।
ਸੋ ਸਮੁੱਚੇ ਸਟਾਫ ਨੇ ਜਿਹੜਾ ਆ ਇੱਥੇ ਪੂਰੀਆਂ ਤਿਆਰੀਆਂ ਸਵੇਰ ਤੋਂ ਮੁਕੰਮਲ ਕੀਤੀਆਂ ਸੀ ਤੇ ਬਹੁਤ ਪਿਆਰ ਦੇ ਨਾਲ ਗੁਰੂ ਸਾਹਿਬ ਦੀ ਪ੍ਰਤੀਕਸ਼ਾ ਕਰਨ ਡਏ ਸੀ, ਵੇਟ ਕਰਨ ਡਏ। ਤੁਸੀਂ ਦੇਖ ਸਕਦੇ ਹੋ ਇੱਧਰ ਬੱਚੇ ਖੜ੍ਹੇ ਨੇ, ਇੱਕ ਵਾਰ ਘੁਮਾ ਕੇ ਸਾਰਾ ਵਿਖਾ ਦਿਓ। ਇੱਧਰ ਅਕੈਡਮੀ ਹੈ ਤੇ ਸਮੁੱਚੇ ਜਿਹੜੇ, ਸਤਿ ਸ੍ਰੀ ਅਕਾਲ। ਬੱਚਿਆਂ ਨਾਲ ਗੱਲ ਕਰਨੇ ਆ, ਜੈਕਾਰਾ ਬੁਲਾਉਂਦੇ ਪਏ ਬੱਚੇ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਤੇਗ ਦੇ ਧਨੀ, ਬਚਨ ਦੇ ਬਨੀ, ਜ਼ੁਲਮ ਦੇ ਸ਼ਿਕਾਰੀ, ਕਰਮ ਦੇ ਲਿਖਾਰੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਿਧਾਤੇ, ਨੀਲੇ ਦੇ ਸ਼ਾਹ ਸਵਾਰ ਖਾਲਸਾ, ਫੌਜ ਦੇ ਸਰਦਾਰ, ਮਰਦੇ ਜੁਝਾਰ, ਸਾਹਿਬੇ ਕਮਾਲ, ਚਿੱਟੀਆਂ ਬਾਜਾਂ ਵਾਲੇ ਸਰਬੰਸ ਦਾਨੀ, ਅਕਾਲੀ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਨੂੰ ਪਾਵੇ। ਸਤਿ
ਸ੍ਰੀ ਅਕਾਲ। ਸੋ ਬੱਚਿਆਂ ਦੀ ਜਿਹੜੀ ਭਾਵਨਾ ਹੈ ਉਹ ਸੁਣਦਿਆਂ ਹੀ ਬਣਦੀ ਹੈ, ਦੇਖਦਿਆਂ ਹੀ ਬਣਦੀ ਹੈ। ਤੁਸੀਂ ਦੇਖਿਆ ਇਸ ਬੱਚੀ ਨੇ ਕਿੰਨਾ ਵਧੀਆ ਜੈਕਾਰਾ ਜਿਹੜਾ ਬੁਲਾਇਆ ਗੁਰੂ ਸਾਹਿਬ ਨੂੰ ਸਮਰਪਿਤ। ਇੱਧਰ ਵੀ ਬੱਚੇ ਸਾਡੇ ਨਾਲ ਨੇ, ਇਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰ ਰਹੇ ਹਾਂ। ਕਦੋਂ ਤੋਂ ਤੁਸੀਂ ਤਿਆਰੀਆਂ ਕਰ ਰਹੇ ਸੀ, ਗੁਰੂ ਸਾਹਿਬ ਦੀ ਵੇਟ ਕਰ ਰਹੇ ਸੀ?
ਅਸੀਂ ਸਵੇਰ ਤੋਂ ਹੀ ਲੱਗੇ ਹੋਏ ਸੀ ਨਗਰ ਕੀਰਤਨ ਦਾ, ਜਦ ਤੋਂ ਸਾਨੂੰ ਪਤਾ ਲੱਗਿਆ ਸੀ। ਕੁੜਤਾ ਪਜਾਮਾ ਪਾ ਕੇ ਅਸੀਂ ਪੂਰੇ ਰੈਡੀ ਹੋਏ ਸੀ, ਬੜੇ ਦਿਨ ਬਾਅਦ ਨਗਰ ਕੀਰਤਨ ਤੇ ਜਾ ਰਹੇ ਹੋਸਟਲ ਵਾਲੇ ਬੱਚੇ। ਪੂਰਾ ਅਸੀਂ ਤਿਆਰ ਬਰ ਤਿਆਰ, ਪੂਰੇ ਬੀਰ ਰਸ ਵਿੱਚ ਤੁਰ ਕੇ ਆ ਰਹੇ ਸੀ ਜੀ।
ਵਾਹ ਜੀ ਵਾਹ, ਬਹੁਤ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਸਾਹਿਬ ਦੀ ਸਵਾਰੀ ਇੱਥੇ ਆਈ, ਬੱਚਿਆਂ ਨੇ ਮੱਥਾ ਟੇਕਿਆ, ਸਮੁੱਚੇ ਸਟਾਫ ਨੇ, ਅਧਿਆਪਕਾਂ ਨੇ, ਸਾਰਿਆਂ ਨੇ ਗੁਰੂ ਸਾਹਿਬ ਦਾ ਸਵਾਗਤ ਕੀਤਾ। ਹੁਣ ਇੱਥੋਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਉਹ ਅੱਗੇ ਨੂੰ ਰਵਾਨਾ ਹੋ ਚੁੱਕੀ ਹੈ। ਸੋ ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਐਵੇਂ ਦੇ ਸਾਨੂੰ ਨਜ਼ਰ ਦੇਖਣ ਨੂੰ ਮਿਲਦੇ ਨੇ। ਗੁਰਸਿੱਖ ਬੱਚੇ ਨੇ ਸਾਰੇ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਹੁਣ ਗੁਰੂ ਸਾਹਿਬ ਚਾਲੇ ਇੱਥੋਂ ਪਾ ਚੁੱਕੇ ਨੇ। ਅੱਗੇ ਦਾ ਅਪਡੇਟ ਤੁਹਾਨੂੰ ਦਾਂਗੇ ਬੈਠਕ ਰਿਕਾਰਡਸ ਦੇ ਉੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਪਾਵੇ, ਸੋ ਨਿਹਾਲ ਹੋ ਜਾਵੇ। ਸਤਿ
ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।